ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਹੋਣੀਂ ਆਏ ਹੋਏ ਐ। ਤੇ ਕਈ ਸੱਜਣ ਜਿਹੜੇ ਐ ਉਹ ਐਦਾਂ ਐਦਾਂ ਹੀ, ਐਦਾਂ ਐਦਾਂ ਵੇਖਦੇ, ਕਿਉਂਕਿ ਉਹ ਮੈਂ ਸਮਝ ਰਿਹਾ ਸੀ ਵੀ ਇਹ ਉਹਨਾਂ ਦੇ ਪ੍ਰੇਮੀ ਹੋਣਗੇ, ਪੁਰਾਣੇ ਜੁੜੇ ਹੋਣਗੇ ਇਲਾਕੇ ਦੇ। ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਗੁਰੂ ਜੀ ਆਣ ਲੱਗੇ ਐ ਤੇ ਸਾਰੇ ਇਕੱਠੇ ਹੋ ਕੇ ਉਹ ਵੀ ਆਏ ਐ, ਵਿੱਚ ਬੈਠੇ ਐ। ਉਹ ਮੁੜ ਮੁੜ ਗਰਦਨਾਂ ਉਹਨਾਂ ਦੀਆਂ ਐਦਾਂ ਘੁੰਮਦੀਆਂ। ਇੱਧਰ ਵਿੱਚ ਕਈ ਬੀਬੀਆਂ ਵੀ ਬੈਠੀਆਂ, ਜਦੋਂ ਮੱਥਾ ਟੇਕ ਰਿਹਾ ਸੀ ਤੇ ਉਹ ਐਦਾਂ ਟੇਢੀਆਂ ਹੋ ਹੋ ਵੇਖਦੀਆਂ ਵੀ ਕਦੋਂ ਤੁਹਾਡਾ ਨਿਬੜਨਾ ਤੇ ਕਦੋਂ ਅਸੀਂ ਦਰਸ਼ਨ ਕਰੀਏ। ਇਹ ਇਹਨਾਂ ਦੀ ਪ੍ਰੇਮੀਆਂ ਦੀ, ਪਿਆਰ ਵਾਲਿਆਂ ਦੀ ਸੋਚ ਹੁੰਦੀ ਹੈ। ਸੋ ਮੈਂ ਕਹਿਣਾ ਇਹ ਚਾਹੁੰਦਾ ਵੀ ਜਿਵੇਂ ਪਿਆਰ ਹੈ, ਉਹ ਵੇਖ ਰਹੇ ਨੇ, ਉਹਨਾਂ ਦੇ ਅੰਦਰ ਪ੍ਰੇਮ ਹੈ ਆਪਣੇ, ਜਿਵੇਂ ਉਹਨਾਂ ਨੇ ਜੁੜੇ ਹੈ, ਜਿਵੇਂ ਉਹਨਾਂ ਨੇ ਆਪਣਾ ਪ੍ਰੇਮ ਪੈਦਾ ਕੀਤਾ ਹੈ, ਸਾਡੇ ਸਾਰਿਆਂ ਦੇ ਅੰਦਰ ਇਹ ਪ੍ਰੇਮ ਪੈਦਾ ਹੋਣਾ ਚਾਹੀਦਾ ਹੈ। ਆ ਜਿੰਨੇ ਅਸੀਂ ਬੈਠੇ ਆ, ਮੈਂ ਤੁਹਾਨੂੰ ਗੁਰਸਿੱਖੋ ਪੁੱਛਦਾ, ਅਸੀਂ ਭਲਾ ਐ ਸਿਰ ਕਰ ਕਰਕੇ ਕਿਉਂ ਨਹੀਂ ਵੇਖਦੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਵੇਖਣਾ ਹੈ? ਅੰਮ੍ਰਿਤਧਾਰੀਓ, ਸਿੰਘੋ, ਪੱਗਾਂ ਵਾਲਿਓ, ਦਾੜ੍ਹੀਆਂ ਵਾਲਿਓ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਓ, ਮੈਂ ਤੁਹਾਨੂੰ ਪੁੱਛਦਾ, ਸਾਡੇ ਅੰਦਰ ਖਿੱਚ ਕਿਉਂ ਨਹੀਂ ਪੈਦਾ ਹੁੰਦੀ? ਤੇ ਯਾਦ ਇਹ ਰੱਖਿਓ, ਸਵਾਦ ਪ੍ਰੇਮ ਦਿੰਦਾ, ਪ੍ਰੇਮ ਰਿਫਲੈਕਟ ਹੋਣਾ ਤੇਰੇ ਪ੍ਰੇਮ ਨੇ। ਧਿਆਨ ਨਾਲ ਸੁਣੀਂ, ਧਿਆਨ ਨਾਲ। ਜਿਹੜਾ ਵੀ ਸੱਜਣ ਕਹਿੰਦਾ ਮੇਰੇ ਗੁਰੂ ਸਾਹਿਬ ਮੈਨੂੰ ਪ੍ਰੇਮ ਕਰਦੇ ਐ, ਅਸਲ ਦੇ ਵਿੱਚ ਉਹ ਖੁਦ ਪ੍ਰੇਮ ਕਰਦਾ ਹੈ। ਤੇਰੇ ਪ੍ਰੇਮ ਨੇ ਹੀ ਰਿਫਲੈਕਟ ਹੋਣਾ ਹੈ, ਤੇਰੇ ਪ੍ਰੇਮ ਨੇ ਹੀ ਮੁੜ ਕੇ ਆਉਣਾ ਹੈ। ਜਿਹੋ ਜਿਹੀ ਦ੍ਰਿਸ਼ਟੀ ਬਣਾਓਗੇ, ਕ੍ਰਿਸ਼ਨ ਜੀ ਨੇ ਕਿਹਾ ਸੀ, ਜਥਾ ਦ੍ਰਿਸ਼ਟੀ ਤਥਾ ਸ੍ਰਿਸ਼ਟੀ। ਜਿਹੋ ਜਿਹੀ ਤੁਸੀਂ ਦ੍ਰਿਸ਼ਟੀ ਹੈ ਤੁਹਾਡੀ, ਉਹੋ ਜਿਹੀ ਤੁਹਾਨੂੰ ਸ੍ਰਿਸ਼ਟੀ ਲੱਗਣ ਲੱਗ ਪੈਂਦੀ ਹੈ। ਇਹ ਤੁਹਾਡਾ ਹੀ ਪਿਆਰ ਹੈ, ਰਿਫਲੈਕਟ ਹੁੰਦਾ ਹੈ। ਵੇਖੋ, ਮੈਂ ਰਾਤ ਦੀਵਾਨ ਵਿੱਚ ਰਾਏਕੋਟ ਗੱਲ ਕਰਦਾ ਸੀ, ਉੱਥੇ ਸਾਡੇ ਨੇੜੇ ਸਮਾਗਮ ਸੀ। ਤੂੰ ਦਸ਼ਮੇਸ਼ ਪਾਤਸ਼ਾਹ ਦੀ ਤਸਵੀਰ ਕੋਲ ਬਹਿ ਜਾ, ਫੋਟੋ ਕੋਲ ਬਹਿ ਜਾ, 1 ਘੰਟਾ ਬੈਠਾ ਰਹਿ ਤੇ ਤੂੰ ਆਖ, ਮੇਰੇ ਪਾਤਸ਼ਾਹ ਤੇ ਮੈਨੂੰ ਵੇਖੀ ਜਾਂਦੇ ਸੀ, ਮੇਰੇ ਪਾਤਸ਼ਾਹ ਤੇ ਮੈਨੂੰ ਵੇਖੀ ਜਾਂਦੇ ਸੀ, ਤੇ ਤੂੰ ਅੱਖਾਂ 'ਚ ਅੱਖਾਂ ਪਾ ਕੇ ਬੈਠਾ ਹੈਂ। ਮੇਰੇ ਤੇ ਹੀ ਨਜ਼ਰ ਸੀ, 1 ਘੰਟਾ ਮੇਰੇ ਵੱਲ ਹੀ ਵੇਖੀ ਜਾਂਦੇ ਸੀ। ਗੁਰਮੁਖਾ, ਸੱਚ ਇਹ ਹੈ ਕਿ 1 ਘੰਟਾ ਤੂੰ ਵੀ ਤੇ ਉੱਥੇ ਉਹਦੇ ਵੱਲ ਹੀ ਵੇਖੀ ਜਾਂਦਾ ਸੀ ਨਾ। ਇਹ ਤੇਰਾ ਹੀ ਪਿਆਰ ਸੀ ਜਿਹੜਾ ਰਿਫਲੈਕਟ ਹੋ ਰਿਹਾ ਸੀ। ਜਿੰਨਾ ਪ੍ਰੇਮ ਦਿਓਗੇ, ਓਨਾ ਹੀ ਪ੍ਰੇਮ ਵਾਪਸ ਆਉਣਾ ਹੈ। ਉਹ ਚਾਹੇ ਦਸ਼ਮੇਸ਼ ਸਰੀਰ 'ਚ ਹੋਣ, ਚਾਹੇ ਨਾ ਹੋਣ, ਤੇਰੇ ਗੁਰੂ ਜੀ ਸਾਹਮਣੇ ਹੋਣ, ਭਾਵੇਂ ਉਹਨਾਂ ਦੀ ਫੋਟੋ ਹੀ ਕਿਉਂ ਨਾ ਹੋਵੇ, ਤੇਰੇ ਪ੍ਰੇਮ ਨੇ ਵਾਪਸ ਆਉਣਾ ਹੈ। ਜਿੱਦਾਂ ਦਾ ਭੇਜੇਗਾ, ਉਵੇਂ ਦਾ ਹੀ ਮੁੜੇਗਾ। ਜਿੱਦਣ ਅਸੀਂ ਕਹਿੰਦੇ ਆ ਨਾ, ਮੇਰੇ ਐਦਾਂ ਲੱਗਿਆ ਵੀ ਅੱਜ ਗੁਰੂ ਜੀ ਨੇ ਮੇਰੇ ਸਿਰ ਤੇ ਹੱਥ ਰੱਖ ਦਿੱਤਾ ਹੈ, ਅਸਲ ਗੱਲ ਇਹ ਹੈ, ਅੱਜ ਤੂੰ ਮੱਥਾ ਹੀ ਬੜੇ ਸਵਾਦ ਨਾਲ ਟੇਕਿਆ ਹੋਣਾ ਹੈ।
ਸਵਾਦ ਤੇਰਾ ਮੱਥਾ ਦਿੰਦਾ ਹੈ, ਸਵਾਦ ਤੈਨੂੰ ਤੇਰਾ ਹੀ ਪ੍ਰੇਮ ਦਿੰਦਾ ਹੈ। ਸੋ ਇਸ ਕਰਕੇ ਭਰਾਵੋ, ਜਿਨ੍ਹਾਂ ਨੇ ਆਪਣਾ ਬਣਾ ਲਿਆ ਨਾ, ਉਹ ਕੁੱਤਾ ਗਲੀਆਂ ਚੋਂ ਲਿਆ ਕੇ ਰੱਖ ਕੇ ਤੇ ਬੈੱਡ ਤੇ ਸਵਾਂਦੇ ਆ, ਕਹਿੰਦੇ ਇਹ ਹੀ ਸਾਡੇ ਘਰ ਦਾ ਜੀ ਹੈ। ਤੇ ਜਿਹਨੇ ਨਹੀਂ ਬਣਾਣਾ ਆਪਣਾ, ਉਹ ਬਾਪੂ ਨੂੰ ਵੀ ਧੱਕੇ ਮਾਰਦੇ, ਕਹਿੰਦੇ ਚੱਲ ਬਾਪੂ ਤੇਰੇ ਤੋਂ ਕੀ ਲੈਣਾ। ਪ੍ਰੇਮ ਤੇਰਾ ਹੀ ਹੈ, ਜਿਹਦੇ ਨਾਲ ਮਰਜ਼ੀ ਪਾ ਲੈ। ਪਿਆਰ ਪੈਦਾ ਕਰੋ ਗੁਰਮੁਖੋ। ਸਵਾਦ ਚਾਹੇ ਅੰਮ੍ਰਿਤਧਾਰੀ ਹੋ, ਚਾਹੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹੋ, ਚਾਹੇ ਰਾਮ ਜੀ ਨੂੰ ਮੰਨਣ ਵਾਲੇ ਹੋ, ਚਾਹੇ ਕ੍ਰਿਸ਼ਨ ਜੀ ਨੂੰ ਮੰਨਣ ਵਾਲੇ ਹੋ, ਮੰਨ ਜਿਹਨੂੰ ਮਰਜ਼ੀ ਲਓ, ਤੁਸੀਂ ਬਿਆਸ ਜਾ ਰਹੇ ਹੋ, ਪਰ ਸਵਾਦ ਜੇ ਤੁਹਾਨੂੰ ਦੇਣਾ ਹੈ ਤੇ ਤੁਹਾਡੇ ਕੀਤੇ ਹੋਏ ਪ੍ਰੇਮ ਨੇ ਦੇਣਾ। ਆਨੰਦ ਤੁਹਾਨੂੰ ਤੁਹਾਡਾ ਪ੍ਰੇਮ ਦਿੰਦਾ ਹੈ। ਸੋ ਇਸ ਕਰਕੇ ਜਦੋਂ ਵੀ ਅਸੀਂ ਸਤਿਗੁਰ ਦੇ ਚਰਨਾਂ 'ਚ ਆਈਏ, ਪਿਆਰ ਆਪਣਾ ਬਣਾ ਕੇ ਰੱਖੀਏ ਤੇ ਪਿਆਰ ਨੂੰ ਹੀ, ਉਹ ਪਿਆਰ ਤੁਹਾਡੇ ਨੇ ਫਿਰ ਰਿਫਲੈਕਟ ਹੋਣਾ ਹੈ, ਵਾਪਸ ਆਉਣਾ ਹੈ। ਸਰਦਾਰ ਸੁਰਜੀਤ ਸਿੰਘ ਰੱਖੜਾ, ਇਹ ਪਰਿਵਾਰ ਸਾਡੇ ਇਲਾਕੇ ਦੀ ਸ਼ਾਨ ਹੈ, ਰੱਜੇ ਪੁੱਜੇ ਹੈ ਤੇ ਰੱਜੇ ਪੁੱਜੇ ਬੰਦੇ ਹੈ। ਇਸ ਕਰਕੇ ਸਤਿਗੁਰ ਦੀ ਕਿਰਪਾ ਹੈ, ਜਿੱਥੇ ਜਿੱਥੇ ਲੋੜ ਪੈਂਦੀ ਹੈ ਸਮਾਜ ਦੀ ਸੇਵਾ ਵੀ ਕਰਦੇ ਹੈ। ਲੋਕਾਂ ਨੇ ਵੀ ਬੜਾ ਇਹਨਾਂ ਨੂੰ ਪਿਆਰ, ਇਲਾਕਾ ਵੀ ਬਹੁਤ ਪਿਆਰ ਕਰਦਾ ਹੈ। ਸੋ ਮੈਂ ਆਪਣੇ ਵੱਲੋਂ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਮੈਂ ਇੰਨੀ ਹੀ ਬੇਨਤੀ ਕਰਦਾ ਗੁਰਮੁਖੋ, ਜਦੋਂ ਅਸੀਂ ਕਹਿੰਦੇ ਹਾਂ ਨਾ ਦੁਨੀਆ ਬੜੀ ਭੈੜੀ ਹੋ ਗਈ ਹੈ, ਅਸਲ 'ਚ ਤੂੰ ਨਫ਼ਰਤ ਨਾਲ ਭਰ ਗਿਆ। ਜਿੱਦਣ ਪਿਆਰ ਨਾਲ ਭਰ ਜਾਓਗੇ, ਤੁਹਾਨੂੰ ਇਦਾਂ ਲੱਗਣਾ ਦਰਖਤ ਵੀ ਮੈਨੂੰ ਪਿਆਰ ਕਰਦੇ ਐ। ਅੱਜ ਆਪਾਂ ਸਾਰੇ ਬਾਪੂ ਕਰਤਾਰ ਸਿੰਘ ਜੀ ਉਹਨਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੀ ਬਰਸੀ ਤੇ ਜੁੜੇ ਹਾਂ। ਮਾਲੀ ਕਿਵੇਂ ਦਾ ਹੋਏਗਾ, ਇਹ ਫੁੱਲਾਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ, ਬੂਟਿਆਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ। ਸਰਦਾਰ ਸੁਰਜੀਤ ਸਿੰਘ ਹੋਣਾਂ ਨੂੰ ਵੇਖ ਕੇ, ਸਰਦਾਰ ਦਰਸ਼ਨ ਸਿੰਘ ਹੋਣਾਂ ਨੂੰ ਵੇਖ ਕੇ, ਸਰਦਾਰ ਚਰਨਜੀਤ ਸਿੰਘ ਹੋਣਾਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ ਕਿ ਬਾਪੂ ਕਰਤਾਰ ਸਿੰਘ ਹੋਣਾਂ ਨੇ ਕਿਵੇਂ ਇਹਨਾਂ ਨੂੰ ਸਿੰਜਿਆ ਹੈ, ਕਿਵੇਂ ਇਹਨਾਂ ਨੇ ਇਲਾਕੇ ਦੀ ਸੇਵਾ ਕੀਤੀ ਹੈ। ਗੁਰਮੁਖੋ, ਬੜੀ ਵੱਡੀ ਗੱਲ ਹੁੰਦੀ ਹੈ ਕਿ ਇਹ ਕਾਲਖ ਦੇ ਭਰੇ ਸੰਸਾਰ ਵਿੱਚ ਆ ਕੇ ਬੰਦਾ ਬੇਦਾਗ ਰਵੇ। ਆ ਮੇਰੇ ਤੋਂ ਪਹਿਲਾਂ ਭਾਈ ਸਾਹਿਬ ਬੋਲ ਕੇ ਗਏ ਐ, ਚਾਹੇ ਸਰਦਾਰ ਸੁਰਜੀਤ ਸਿੰਘ ਰੱਖੜਾ ਹੋਣੀਂ MLA ਸਨ ਤੇ ਚਾਹੇ ਉਹ ਮੰਤਰੀ ਬਣੇ, ਉਹਨਾਂ ਦੀ ਜ਼ਿੰਦਗੀ ਵਿੱਚ ਦਾਗ ਨਹੀਂ ਲੱਗਾ, ਕਰਪਸ਼ਨ ਨਹੀਂ ਕੀਤੀ ਗਈ। ਇਹ ਗੱਲ ਬੜੀ ਵੱਡੀ ਹੈ। ਸਤਿਗੁਰੂ ਜੀ ਦਾ ਬਚਨ ਹੈ, ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਪਰੈ ਤਿਸ ਮਾਹੇ, ਹਉ ਬਲਿਹਾਰੀ ਤਿਨ ਕੋ ਪੈਸ ਜੋ ਨਿਕਸ ਜਾਹੇ। ਜਿਹੜਾ ਸਮਾਜ ਦੇ ਹਾਲਾਤ ਨੇ ਨਾ, ਆਲੇ ਦੁਆਲੇ ਬੇਈਮਾਨੀ ਦੀ ਕਾਲਖ ਹੈ, ਬਹੁਤ ਜਦੋਂ ਬੇਈਮਾਨੀ ਹੋਵੇ, ਇਸ ਕਾਲਖ ਦੇ ਵਿੱਚ ਆ ਕੇ ਕਬੀਰ ਸਾਹਿਬ ਕਹਿੰਦੇ ਐ, ਕੋਈ ਕਰਮਾਂ ਵਾਲਾ ਹੀ ਹੁੰਦਾ ਜਿਹੜਾ ਬੇਦਾਗ ਵਾਪਸ ਜਾਂਦਾ। ਅਕਲ ਤੋਂ ਹੋਵੇ ਅੰਨ੍ਹਾ, ਅੰਨ੍ਹਾ ਬੰਦਾ ਕਾਲਖ ਦੀ ਕੋਠੀ 'ਚ ਆ ਕੇ ਲਿਬੜੇ ਬਿਨਾਂ ਰਹਿ ਨਹੀਂ ਸਕਦਾ, ਦਿਸਦਾ ਹੀ ਨਹੀਂ ਉਹਨੂੰ। ਕਾਲਖ ਦੀ ਕੋਠੀ ਵਿੱਚ ਆ ਕੇ ਬੇਦਾਗ ਮੁੜਨਾ ਬੜਾ ਔਖਾ ਹੋ ਜਾਂਦਾ। ਸੋ ਬੇਦਾਗ ਰਹਿਣਾ ਬੜੀ ਵੱਡੀ ਗੱਲ ਹੈ ਤੇ ਸਰਦਾਰ ਸੁਰਜੀਤ ਸਿੰਘ ਹੋਣੀਂ ਬੇਦਾਗ ਰਹੇ ਐ, ਇਲਾਕੇ ਦੀ ਸੇਵਾ ਕਰਦੇ ਐ ਤੇ ਬਾਕੀ ਇਨਸਾਨੀਅਤ ਪ੍ਰੇਮੀ ਬਣੇ ਹੋਏ ਐ। ਬੰਦੇ ਦਾ ਪ੍ਰੇਮੀ ਹੋਣਾ, ਪ੍ਰੇਮ ਕਰਨਾ ਜ਼ਿਆਦਾ ਜ਼ਰੂਰੀ ਹੁੰਦਾ ਹੈ। ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਆਸ਼ਿਕ ਹੋ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਆਸ਼ਿਕ ਹੋ, ਤੁਸੀਂ ਰਾਮ ਜੀ ਦੇ ਆਸ਼ਿਕ ਬਣ ਜਾਓ, ਕੋਈ ਕ੍ਰਿਸ਼ਨ ਸਾਹਿਬ ਦਾ ਆਸ਼ਿਕ ਬਣ ਜਾਏ, ਪਰ ਸਾਡਾ ਪ੍ਰੇਮੀ ਹੋਣਾ, ਸਾਡਾ ਆਸ਼ਿਕ ਹੋਣਾ ਬੜਾ ਜ਼ਰੂਰੀ ਹੈ। ਕੋਈ ਬੰਦਾ ਇਹ ਕਵੇ, ਮੈਂ ਰੱਬ ਨੂੰ ਨਹੀਂ ਮੰਨਦਾ, ਮੈਂ ਧਰਮ ਨੂੰ ਨਹੀਂ ਮੰਨਦਾ, ਨਾ ਮੰਨ ਭਰਾਵਾ, ਤੂੰ ਕਿਸੇ ਨੂੰ ਵੀ ਨਾ ਮੰਨ, ਪਰ ਤੂੰ ਇਨਸਾਨੀਅਤ ਪ੍ਰੇਮੀ ਬਣ ਜਾ। ਪ੍ਰੇਮ ਦਾ ਚਸ਼ਮਾ ਸਾਡੇ ਅੰਦਰ ਫੁੱਟਣਾ ਬਹੁਤ ਜ਼ਰੂਰੀ ਹੈ। ਆ ਜਿੰਨੇ ਵੀ ਸੱਜਣ ਤੁਸੀਂ ਬੈਠੇ ਹੋ, ਮੈਂ ਨੋਟ ਕਰਦਾ ਸੀ, ਇਹਦੇ ਵਿੱਚ ਅੱਧੀ ਸੰਗਤ ਉਹ ਹੈ ਆ ਵਿੱਚ ਬੈਠੇ ਸੱਜਣਾਂ ਨੂੰ। ਮੈਂ ਸਟੇਜ ਵੱਲ ਵੇਖਦਾ ਸੀ, ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਹੋਣੀਂ ਆਏ ਹੋਏ ਐ, ਤੇ ਕਈ ਸੱਜਣ ਜਿਹੜੇ ਐ ਉਹ ਐਦਾਂ ਐਦਾਂ ਹੀ, ਐਦਾਂ ਐਦਾਂ ਵੇਖਦੇ, ਕਿਉਂਕਿ ਉਹ ਮੈਂ ਸਮਝ ਰਿਹਾ ਸੀ ਵੀ ਉਹਨਾਂ ਦੇ ਪ੍ਰੇਮੀ ਹੋਣਗੇ, ਪੁਰਾਣੇ ਜੁੜੇ ਹੋਣਗੇ ਇਲਾਕੇ ਦੇ, ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਗੁਰੂ ਜੀ ਆਣ ਲੱਗੇ ਐ ਤੇ ਸਾਰੇ ਇਕੱਠੇ ਹੋ ਕੇ ਉਹ ਵੀ ਆਏ ਐ, ਵਿੱਚ ਬੈਠੇ ਐ। ਉਹ ਮੁੜ ਮੁੜ ਗਰਦਨਾਂ ਉਹਨਾਂ ਦੀਆਂ ਐਦਾਂ ਘੁੰਮਦੀਆਂ। ਇੱਧਰ ਵਿੱਚ ਕਈ ਬੀਬੀਆਂ ਵੀ ਬੈਠੀਆਂ, ਜਦੋਂ ਮੱਥਾ ਟੇਕ ਰਿਹਾ ਸੀ ਤੇ ਉਹ ਐਦਾਂ ਟੇਢੀਆਂ ਹੋ ਹੋ ਵੇਖਦੀਆਂ ਵੀ ਕਦੋਂ ਤੁਹਾਡਾ ਨਿਬੜਨਾ ਤੇ ਕਦੋਂ ਅਸੀਂ ਦਰਸ਼ਨ ਕਰੀਏ। ਇਹ ਇਹਨਾਂ ਦੀ ਪ੍ਰੇਮੀਆਂ ਦੀ, ਪਿਆਰ ਵਾਲਿਆਂ ਦੀ ਸੋਚ ਹੁੰਦੀ ਹੈ। ਸੋ ਮੈਂ ਕਹਿਣਾ ਇਹ ਚਾਹੁੰਦਾ ਵੀ ਜਿਵੇਂ ਪਿਆਰ ਹੈ, ਉਹ ਵੇਖ ਰਹੇ ਨੇ, ਉਹਨਾਂ ਦੇ ਅੰਦਰ ਪ੍ਰੇਮ ਹੈ ਆਪਣੇ, ਜਿਵੇਂ ਉਹਨਾਂ ਨੇ ਜੁੜੇ ਹੈ, ਜਿਵੇਂ ਉਹਨਾਂ ਨੇ ਆਪਣਾ ਪ੍ਰੇਮ ਪੈਦਾ ਕੀਤਾ ਹੈ, ਸਾਡੇ ਸਾਰਿਆਂ ਦੇ ਅੰਦਰ ਇਹ ਪ੍ਰੇਮ ਪੈਦਾ ਹੋਣਾ ਚਾਹੀਦਾ ਹੈ। ਆ ਜਿੰਨੇ ਅਸੀਂ ਬੈਠੇ ਆਂ, ਮੈਂ ਤੁਹਾਨੂੰ ਗੁਰਸਿੱਖੋ ਪੁੱਛਦਾ, ਅਸੀਂ ਭਲਾ ਐ ਸਿਰ ਕਰ ਕਰਕੇ ਕਿਉਂ ਨਹੀਂ ਵੇਖਦੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਵੇਖਣਾ ਹੈ? ਅੰਮ੍ਰਿਤ ਧਾਰੀਓ, ਸਿੰਘੋ, ਪੱਗਾਂ ਵਾਲਿਓ, ਦਾੜ੍ਹੀਆਂ ਵਾਲਿਓ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਓ, ਮੈਂ ਤੁਹਾਨੂੰ ਪੁੱਛਦਾ, ਸਾਡੇ ਅੰਦਰ ਖਿੱਚ ਕਿਉਂ ਨਹੀਂ ਪੈਦਾ ਹੁੰਦੀ? ਤੇ ਯਾਦ ਇਹ ਰੱਖਿਓ, ਸਵਾਦ ਪ੍ਰੇਮ ਦਿੰਦਾ, ਪ੍ਰੇਮ ਰਿਫਲੈਕਟ ਹੋਣਾ ਤੇਰੇ ਪ੍ਰੇਮ ਨੇ।
ਧਿਆਨ ਨਾਲ ਸੁਣੀਂ, ਧਿਆਨ ਨਾਲ। ਜਿਹੜਾ ਵੀ ਸੱਜਣ ਕਹਿੰਦਾ ਮੇਰੇ ਗੁਰੂ ਸਾਹਿਬ ਮੈਨੂੰ ਪ੍ਰੇਮ ਕਰਦੇ ਐ, ਅਸਲ ਦੇ ਵਿੱਚ ਉਹ ਖੁਦ ਪ੍ਰੇਮ ਕਰਦਾ ਹੈ। ਤੇਰੇ ਪ੍ਰੇਮ ਨੇ ਹੀ ਰਿਫਲੈਕਟ ਹੋਣਾ ਹੈ, ਤੇਰੇ ਪ੍ਰੇਮ ਨੇ ਹੀ ਮੁੜ ਕੇ ਆਉਣਾ ਹੈ। ਜਿਹੋ ਜਿਹੀ ਦ੍ਰਿਸ਼ਟੀ ਬਣਾਓਗੇ, ਕ੍ਰਿਸ਼ਨ ਜੀ ਨੇ ਕਿਹਾ ਸੀ, ਜਥਾ ਦ੍ਰਿਸ਼ਟੀ ਤਥਾ ਸ੍ਰਿਸ਼ਟੀ। ਜਿਹੋ ਜਿਹੀ ਤੁਸੀਂ ਦ੍ਰਿਸ਼ਟੀ ਹੈ ਤੁਹਾਡੀ, ਉਹੋ ਜਿਹੀ ਤੁਹਾਨੂੰ ਸ੍ਰਿਸ਼ਟੀ ਲੱਗਣ ਲੱਗ ਪੈਂਦੀ ਹੈ। ਇਹ ਤੁਹਾਡਾ ਹੀ ਪਿਆਰ ਹੈ, ਰਿਫਲੈਕਟ ਹੁੰਦਾ ਹੈ। ਵੇਖੋ, ਮੈਂ ਰਾਤ ਦੀਵਾਨ ਵਿੱਚ ਰਾਏਕੋਟ ਗੱਲ ਕਰਦਾ ਸੀ, ਉੱਥੇ ਸਾਡੇ ਨੇੜੇ ਸਮਾਗਮ ਸੀ। ਤੂੰ ਦਸ਼ਮੇਸ਼ ਪਾਤਸ਼ਾਹ ਦੀ ਤਸਵੀਰ ਕੋਲ ਬਹਿ ਜਾ, ਫੋਟੋ ਕੋਲ ਬਹਿ ਜਾ, 1 ਘੰਟਾ ਬੈਠਾ ਰਹਿ ਤੇ ਤੂੰ ਆਖ, ਮੇਰੇ ਪਾਤਸ਼ਾਹ ਤੇ ਮੈਨੂੰ ਵੇਖੀ ਜਾਂਦੇ ਸੀ, ਮੇਰੇ ਪਾਤਸ਼ਾਹ ਤੇ ਮੈਨੂੰ ਵੇਖੀ ਜਾਂਦੇ ਸੀ, ਤੇ ਤੂੰ ਅੱਖਾਂ 'ਚ ਅੱਖਾਂ ਪਾ ਕੇ ਬੈਠਾ ਹੈਂ। ਮੇਰੇ ਤੇ ਹੀ ਨਜ਼ਰ ਸੀ, 1 ਘੰਟਾ ਮੇਰੇ ਵੱਲ ਹੀ ਵੇਖੀ ਜਾਂਦੇ ਸੀ। ਗੁਰਮੁਖਾ, ਸੱਚ ਇਹ ਹੈ ਕਿ 1 ਘੰਟਾ ਤੂੰ ਵੀ ਤੇ ਉੱਥੇ ਉਹਦੇ ਵੱਲ ਹੀ ਵੇਖੀ ਜਾਂਦਾ ਸੀ ਨਾ। ਇਹ ਤੇਰਾ ਹੀ ਪਿਆਰ ਸੀ ਜਿਹੜਾ ਰਿਫਲੈਕਟ ਹੋ ਰਿਹਾ ਸੀ।